ਸਾਧ ਸੰਗਤ ਜੀ, ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੰਗਤ ਜੀ, ਕੀੜੀਆਂ ਜਿਸ ਘਰ ਦੇ ਵਿੱਚ ਆਂਡੇ ਦਿੰਦੀਆਂ ਹਨ, ਉਸ ਘਰ ਵਿੱਚ ਕੀ ਹੁੰਦਾ ਹੈ, ਆਓ ਜਾਣਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇੱਕ ਨਵੀਂ ਜਾਣਕਾਰੀ ਦੇ ਨਾਲ ਹਾਜ਼ਰ ਹੋਏ ਹਾਂ। ਅੱਜ ਦੀ ਵੀਡੀਓ ਬਹੁਤ ਹੀ ਪ੍ਰੇਰਨਾਦਾਇਕ ਹੋਣ ਵਾਲੀ ਹੈ। ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਇਹ ਵੀਡੀਓ ਤੁਹਾਡੀ ਜ਼ਿੰਦਗੀ ਬਦਲ ਦੇਵੇਗੀ। ਅੱਜ ਦੀ ਵੀਡੀਓ ਵਿੱਚ ਅਜਿਹੀ ਖਾਸ ਜਾਣਕਾਰੀ ਲੈ ਕੇ ਆਏ ਹਾਂ ਜੋ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਸਾਬਤ ਹੋਵੇਗੀ। ਅੱਜ ਦੀ ਵੀਡੀਓ ਵਿੱਚ ਤੁਸੀਂ ਜਾਣੋਗੇ ਕਿ ਜੇਕਰ ਤੁਹਾਡੇ ਘਰ ਵਿੱਚ ਕੀੜੀਆਂ ਨਿਕਲਦੀਆਂ ਹਨ ਤਾਂ ਉਹਨਾਂ ਦਾ ਕੀ ਸੰਕੇਤ ਹੁੰਦਾ ਹੈ। ਜੇਕਰ ਉਹ ਆਂਡਿਆਂ ਦੇ ਨਾਲ ਬਾਹਰ ਆਉਂਦੀਆਂ ਹਨ, ਜਿਸ ਘਰ ਵਿੱਚ ਕੀੜੀਆਂ ਆਂਡੇ ਦਿੰਦੀਆਂ ਹਨ ਉੱਥੇ ਕੀ ਹੁੰਦਾ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਕਿ ਅੱਜ ਕੱਲ੍ਹ ਲੋਕ ਨਹੀਂ ਜਾਣਦੇ ਕਿ ਉਹਨਾਂ ਦਾ ਸੰਕੇਤ ਕੀ ਹੈ ਤੇ ਉਹਨਾਂ ਦਾ ਅਸ਼ੁਭ ਸੰਕੇਤ ਕੀ ਹੈ। ਜੇਕਰ ਸਾਡੇ ਘਰੋਂ ਆਂਡੇ ਲੈ ਕੇ ਬਾਹਰ ਆ ਰਹੀਆਂ ਹਨ ਕੀੜੀਆਂ, ਤਾਂ ਉਹ ਸ਼ੁਭ ਸੰਕੇਤ ਹੈ ਜਾਂ ਫਿਰ ਅਸ਼ੁਭ ਸੰਕੇਤ ਹੈ। ਤੁਸੀਂ ਇਹ ਗੱਲ ਅਕਸਰ ਦੇਖੀ ਹੋਵੇਗੀ ਅਤੇ ਇਹ ਵੀ ਅੰਦਾਜ਼ਾ ਲਗਾਇਆ ਹੋਵੇਗਾ ਕਿ ਜਦੋਂ ਕੀੜੀਆਂ ਘਰ ਵਿੱਚ ਨਿਕਲਦੀਆਂ ਹਨ ਤਾਂ ਉਹ ਬੇਮੌਸਮ ਨਹੀਂ ਨਿਕਲਦੀਆਂ ਅਤੇ ਜਦੋਂ ਕਿਸੇ ਘਰ ਵਿੱਚ ਕੀੜੀਆਂ ਆਂਡੇ ਦਿੰਦੀਆਂ ਹਨ ਤਾਂ ਉਹ ਵੀ ਬੇਵਜ੍ਹਾ ਨਹੀਂ ਦਿੰਦੀਆਂ ਅਤੇ ਜਦੋਂ ਕੀੜੀਆਂ ਕਿਸੇ ਦੇ ਘਰੋਂ ਆਂਡੇ ਲੈ ਕੇ ਬਾਹਰ ਜਾਂਦੀਆਂ ਹਨ ਤਾਂ ਉਹ ਵੀ ਬੇਵਜ੍ਹਾ ਨਹੀਂ ਜਾਂਦੀਆਂ। ਜਦੋਂ ਘਰ ਤੋਂ ਆਂਡੇ ਬਾਹਰ ਲੈ ਕੇ ਆਉਂਦੀਆਂ ਹਨ, ਬੇਵਜ੍ਹਾ ਨਹੀਂ ਆਉਂਦੀਆਂ। ਇਸ ਦੇ ਪਿੱਛੇ ਬਹੁਤ ਹੀ ਵੱਡਾ ਰਾਜ ਹੈ। ਇਹ ਇੱਕ ਬਹੁਤ ਹੀ ਸ਼ੁਭ ਸੰਕੇਤ ਦਿੰਦਾ ਹੈ। ਜੋ ਵਿਅਕਤੀ ਇਸ ਦੇ ਸੰਕੇਤ ਨੂੰ ਸਮਝ ਜਾਂਦਾ ਹੈ, ਉਹ ਬਹੁਤ ਹੀ ਜਲਦੀ ਅਮੀਰ ਹੋ ਜਾਂਦਾ ਹੈ ਅਤੇ ਹਰ ਤਰ੍ਹਾਂ ਦੇ ਦੁੱਖ ਤੇ ਪੀੜਾ ਉਹਨਾਂ ਦੀ ਜ਼ਿੰਦਗੀ ਵਿੱਚੋਂ ਖਤਮ ਹੋ ਜਾਂਦੀਆਂ ਹਨ। ਕਈ ਘਰਾਂ ਦੇ ਵਿੱਚ ਕਾਲੀਆਂ ਕੀੜੀਆਂ ਆਮ ਦੇਖਣ ਨੂੰ ਮਿਲਦੀਆਂ ਹਨ। ਅਕਸਰ ਉਹ ਕੀੜੀਆਂ ਵੱਖ-ਵੱਖ ਥਾਵਾਂ 'ਤੇ ਦਿਖਾਈ ਦਿੰਦੀਆਂ ਹਨ। ਕਿ ਉਹਨਾਂ ਦਾ ਇਸ ਤਰ੍ਹਾਂ ਦਿਖਣਾ ਸਿਰਫ ਇੱਕ ਸੰਜੋਗ ਹੁੰਦਾ ਹੈ ਜਾਂ ਫਿਰ ਇਸ ਦੇ ਪਿੱਛੇ ਕੋਈ ਡੂੰਘਾ ਅਰਥ ਛੁਪਿਆ ਹੋਇਆ ਹੈ। ਕੀੜੀਆਂ ਆਪਣੇ ਵੱਖ-ਵੱਖ ਚਿਹਰੇ ਦੇ ਭਾਵ ਰਾਹੀਂ ਸਾਨੂੰ ਭਵਿੱਖ ਵਿੱਚ ਹੋਣ ਵਾਲੀਆਂ ਘਟਨਾਵਾਂ ਬਾਰੇ ਸੁਚੇਤ ਕਰ ਰਹੀਆਂ ਹਨ। ਸਾਡੇ ਵਿੱਚੋਂ ਜ਼ਿਆਦਾਤਰ ਲੋਕ ਇਹਨਾਂ ਕੀੜੀਆਂ ਨੂੰ ਵੇਖਣ ਤੋਂ ਬਾਅਦ ਨਜ਼ਰਅੰਦਾਜ਼ ਕਰ ਦਿੰਦੇ ਹਨ।
ਪਰ ਇਹਨਾਂ ਦਾ ਅਰਥ ਬਹੁਤ ਖਾਸ ਹੈ। ਹਾਲਾਂਕਿ ਕੀੜੀਆਂ ਨਵੀਂ ਗੰਦਗੀ ਅਤੇ ਖਾਣ ਪੀਣ ਦੀਆਂ ਚੀਜ਼ਾਂ ਵਾਲੀਆਂ ਥਾਵਾਂ 'ਤੇ ਵੀ ਦਿਖਾਈ ਦਿੰਦੀਆਂ ਹਨ। ਘਰ ਵਿੱਚ ਲਾਲ ਕੀੜੀਆਂ ਜਾਂ ਫਿਰ ਕਾਲੀ ਕੀੜੀਆਂ ਦਾ ਦਿਖਾਈ ਦੇਣਾ ਕਈ ਸ਼ੁਭ ਅਤੇ ਅਸ਼ੁਭ ਸੰਕੇਤ ਵੀ ਦਿੰਦਾ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਘਰ ਤੋਂ ਬਾਹਰ ਨਿਕਲਣ ਵਾਲੀਆਂ ਕੀੜੀਆਂ ਸਿਰਫ ਤੁਹਾਡੀ ਵਿੱਤੀ ਸਥਿਤੀ ਬਾਰੇ ਜਾਣਕਾਰੀ ਦਿੰਦੀਆਂ ਹਨ ਕਿ ਬਲਕਿ ਹੋਣ ਵਾਲੇ ਨੁਕਸਾਨ ਬਾਰੇ ਵੀ ਬਹੁਤ ਵੱਡੀ ਜਾਣਕਾਰੀ ਦਿੰਦੀਆਂ ਹਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਸੰਗਤ ਜੀ, ਜੋਤਿਸ਼ ਸ਼ਾਸਤਰਾਂ ਦੇ ਜੇਕਰ ਸੋਨੇ ਦੇ ਗਹਿਣੇ ਰੱਖਣ ਵਾਲੀ ਜਗ੍ਹਾ ਤੋਂ ਕੀੜੀਆਂ ਨਿਕਲਦੀਆਂ ਹਨ ਤਾਂ ਇਹ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਸ ਦਾ ਮਤਲਬ ਇਹ ਹੈ ਕਿ ਘਰ ਵਿੱਚ ਜਲਦੀ ਹੀ ਧਨ ਦਾ ਪ੍ਰਭਾਵ ਵਧਣ ਵਾਲਾ ਹੈ, ਨਾਲ ਹੀ ਸੋਨੇ ਦੀ ਨਵੀਂ ਖਰੀਦਦਾਰੀ ਵੀ ਹੋਣ ਵਾਲੀ। ਨੰਬਰ 2, ਜੇਕਰ ਤੁਸੀਂ ਪੱਛਮ ਤੋਂ ਕਾਲੀਆਂ ਕੀੜੀਆਂ ਨਿਕਲਦੀਆਂ ਵੇਖਦੇ ਹੋ ਤਾਂ ਇਸ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੇ ਪਰਿਵਾਰ ਨਾਲ ਕਿਤੇ ਬਾਹਰ ਜਾ ਸਕਦੇ ਹੋ। ਉੱਤਰ ਦਿਸ਼ਾ ਵਿੱਚੋਂ ਨਿਕਲਦੀਆਂ ਦੇਖਣ ਦਾ ਮਤਲਬ ਇਹ ਹੈ ਕਿ ਘਰ ਵਿੱਚ ਖੁਸ਼ੀਆਂ ਦਾ ਹੋਣਾ ਅਤੇ ਦੱਖਣ ਤੋਂ ਨਿਕਲਦੀਆਂ ਹਨ ਤਾਂ ਦੇਖਣ ਦਾ ਮਤਲਬ ਹੈ ਕਿ ਕਾਰੋਬਾਰ ਵਿੱਚ ਲਾਭ ਪ੍ਰਾਪਤੀ ਕਰਨਾ। ਨੰਬਰ 3, ਸਨਾਤਨ ਧਰਮ ਦੇ ਵਿਦਵਾਨਾਂ ਦੇ ਅਨੁਸਾਰ ਜੇਕਰ ਤੁਸੀਂ ਕੀੜੀਆਂ ਨੂੰ ਝੁੰਡ ਦੇ ਰੂਪ ਵਿੱਚ ਦੇਖਦੇ ਹੋ, ਇੱਕ ਲਾਈਨ ਦੇ ਵਿੱਚ ਆਪਣੇ ਮੂੰਹ ਵਿੱਚ ਆਂਡੇ ਲੈ ਕੇ ਜਾਂਦੇ ਹੋਏ ਦੇਖਦੇ ਹੋ, ਤਾਂ ਇਸ ਦਾ ਮਤਲਬ ਇਹ ਹੈ ਕਿ ਤੁਹਾਡੀ ਕਿਸਮਤ ਚਮਕਣ ਵਾਲੀ ਹੈ। ਜੇਕਰ ਕਰਜ਼ੇ ਤੋਂ ਪੀੜਤ ਲੋਕ ਕੀੜੀਆਂ ਨੂੰ ਆਟਾ ਅਤੇ ਖੰਡ ਖਵਾਉਂਦੇ ਹਨ ਤਾਂ ਉਹ ਸਿਰਫ ਜਲਦੀ ਹੀ ਕਰਜ਼ੇ ਦੇ ਬੋਝ ਤੋਂ ਮੁਕਤ ਹੋ ਜਾਂਦੇ ਹਨ, ਸਗੋਂ ਉਹਨਾਂ ਦੀ ਮੁਕਤੀ ਵਿੱਚ ਵੀ ਸੁਧਾਰ ਹੁੰਦਾ ਹੈ, ਉਹਨਾਂ ਦੀ ਵਿੱਤੀ ਸੰਕਟ ਵੀ ਦੂਰ ਹੁੰਦੇ ਹਨ। ਨੰਬਰ 4, ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਜੇਕਰ ਤੁਸੀਂ ਚੌਲਾਂ ਨਾਲ ਭਰੇ ਭਾਂਡੇ ਵਿੱਚੋਂ ਕੀੜੀਆਂ ਨੂੰ ਬਾਹਰ ਨਿਕਲਦੇ ਦੇਖਦੇ ਹੋ ਤਾਂ ਇਹ ਵੀ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਅਜਿਹਾ ਦ੍ਰਿਸ਼ ਦੇਖਣ ਦਾ ਮਤਲਬ ਕਿ ਜਲਦੀ ਹੀ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਇਸ ਦ੍ਰਿਸ਼ ਨੂੰ ਦੇਖਣ ਤੋਂ ਬਾਅਦ ਵਿਅਕਤੀ ਦੀ ਵਿੱਤੀ ਸਥਿਤੀ ਹੌਲੀ-ਹੌਲੀ ਸੁਧਰਨੀ ਸ਼ੁਰੂ ਹੋ ਜਾਂਦੀ ਹੈ। ਨੰਬਰ 5, ਜਿਸ ਘਰ ਵਿੱਚ ਕਾਲੀਆਂ ਕੀੜੀਆਂ ਸਮੂਹ ਵਿੱਚ ਘੁੰਮਦੀਆਂ ਹਨ, ਉੱਥੇ ਖੁਸ਼ੀ, ਸੁੱਖ, ਸ਼ਾਂਤੀ ਅਤੇ ਖੁਸ਼ਹਾਲੀ ਵਿੱਚ ਵਾਧਾ ਹੁੰਦਾ ਹੈ, ਜਦੋਂ ਕਿ ਘਰ ਵਿੱਚ ਲਾਲ ਕੀੜੀਆਂ ਦੀ ਮੌਜੂਦਗੀ ਨੂੰ ਸ਼ੁਭ ਨਹੀਂ ਮੰਨਿਆ ਜਾਂਦਾ। ਇਸ ਕਾਰਨ ਬਹੁਤ ਵੱਡਾ ਨੁਕਸਾਨ ਹੋਣ ਦੀ ਸੰਭਾਵਨਾ ਹੁੰਦੀ ਹੈ। ਨੰਬਰ 6, ਘਰ ਵਿੱਚ ਲਾਲ ਕੀੜੀਆਂ ਦਾ ਆਉਣਾ ਸ਼ੁਭ ਨਹੀਂ ਮੰਨਿਆ ਜਾਂਦਾ। ਮਾਨਵਤਾਵਾਂ ਦੇ ਅਨੁਸਾਰ ਇਹ ਭਵਿੱਖ ਵਿੱਚ ਕਿਸੇ ਉਲਝਣ, ਝਗੜੇ, ਪੈਸੇ ਦੀ ਬਰਬਾਦੀ ਦਾ ਸੰਕੇਤ ਹੁੰਦੀਆਂ ਹਨ। ਆਟੇ ਵਿੱਚ ਖੰਡ ਮਿਲਾ ਕੇ ਉਹਨਾਂ ਨੂੰ ਘਰੋਂ ਬਾਹਰ ਕੱਢਿਆ ਜਾ ਸਕਦਾ ਹੈ, ਪਰ ਜੇਕਰ ਲਾਲ ਕੀੜੀਆਂ ਮੂੰਹ ਵਿੱਚ ਆਂਡੇ ਲੈ ਕੇ ਘਰੋਂ ਬਾਹਰ ਨਿਕਲਦੀਆਂ ਹਨ ਤਾਂ ਇਹ ਬਹੁਤ ਜ਼ਿਆਦਾ ਸ਼ੁਭ ਹੁੰਦਾ ਹੈ। ਨੰਬਰ 7, ਘਰ ਵਿੱਚ ਘੱਟ ਗਿਣਤੀ ਵਾਲੇ ਕਾਲੇ ਕਾਲੀਆਂ ਕੀੜੀਆਂ ਦਾ ਹੋਣਾ ਘਰ ਵਿੱਚ ਖੁਸ਼ੀ, ਸ਼ਾਂਤੀ ਅਤੇ ਖੁਸ਼ਹਾਲੀ ਲਈ ਇੱਕ ਸਕਾਰਾਤਮਕ ਸੰਕੇਤ ਹੁੰਦਾ ਹੈ। ਪਰ ਜੇਕਰ ਉਹ ਬਹੁਤ ਵੱਡੀ ਗਿਣਤੀ ਵਿੱਚ ਹਨ ਤਾਂ ਉਹਨਾਂ ਨੂੰ ਘਰ ਦੇ ਬਾਹਰ ਕੱਢ ਦੇਣਾ ਚਾਹੀਦਾ। ਸ਼ਨੀ ਸਤੋਤਰਾ ਦਾ ਪਾਠ ਕਰਨਾ ਅਤੇ ਮਾਂ ਦੇਵੀ ਲਕਸ਼ਮੀ ਜੀ ਦੀ ਪੂਜਾ ਕਰਨਾ ਵੀ ਲਾਭਦਾਇਕ ਹੁੰਦਾ ਹੈ। ਨੰਬਰ 8, ਘਰ ਵਿੱਚ ਲਾਲ ਕੀੜੀਆਂ ਦੇ ਚਿੰਨ੍ਹ। ਜੇਕਰ ਤੁਹਾਨੂੰ ਅਚਾਨਕ ਆਪਣੇ ਘਰ ਵਿੱਚ ਲਾਲ ਕੀੜੀਆਂ ਦਿਖਾਈ ਦੇਣ ਲੱਗ ਪੈਣ ਤਾਂ ਸਮਝ ਜਾਓ ਕਿ ਮੁਸੀਬਤ ਆਉਣ ਵਾਲੀ ਹੈ, ਕਿਤੇ ਨਾ ਕਿਤੇ ਨੁਕਸਾਨ ਹੋਣ ਵਾਲਾ ਹੈ, ਅਚਾਨਕ ਕੋਈ ਲੋੜ ਵੀ ਪੈਣ ਵਾਲੀ ਹੈ, ਜਿਸ ਕਾਰਨ ਤੁਹਾਨੂੰ ਕਰਜ਼ਾ ਵੀ ਦੇਣਾ ਪੈ ਸਕਦਾ ਹੈ। ਲਾਲ ਕੀੜੀਆਂ ਇੱਕ ਅਣਚਾਹੇ ਕਰਜ਼ੇ ਨੂੰ ਦਰਸਾਉਂਦੀਆਂ ਹਨ। ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਕੀੜੀਆਂ ਸੰਕੇਤ ਦਿੰਦੀਆਂ ਹਨ, ਇਹ ਕੋਈ ਭਵਿੱਖਬਾਣੀ ਨਹੀਂ ਹੈ। ਨੰਬਰ 9, ਜੇਕਰ ਤੁਹਾਨੂੰ ਅਚਾਨਕ ਆਪਣੇ ਘਰ ਵਿੱਚ ਕਾਲੀਆਂ ਕੀੜੀਆਂ ਦਿਖਾਈ ਦੇਣ ਲੱਗ ਪੈਣ ਤਾਂ ਇੱਕ ਬਹੁਤ ਵੱਡਾ ਸ਼ੁਭ ਸੰਕੇਤ ਹੁੰਦਾ ਹੈ। ਤੁਹਾਡੀ ਜ਼ਿੰਦਗੀ ਵਿੱਚ ਇੱਕ ਤਬਦੀਲੀ ਆਉਣ ਵਾਲੀ ਹੈ, ਇੱਕ ਤਬਦੀਲੀ ਜੋ ਤੁਹਾਡੇ ਲਈ ਲਾਭਦਾਇਕ ਹੋਵੇਗੀ। ਇਹ ਤੁਹਾਡੇ ਪਰਿਵਾਰ ਲਈ ਸ਼ੁਭ ਹੋਵੇਗੀ। ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਕੀੜੀਆਂ ਨੂੰ ਅਣਮਿੱਥੇ ਸਮਿਆਂ ਲਈ ਆਉਣ ਲਈ ਰਹਿਣ ਦਿਓ ਜਾਂ ਉਹਨਾਂ ਨੂੰ ਸੱਦਾ ਦਿਓ। ਜਦੋਂ ਤੁਸੀਂ ਸਪਸ਼ਟ ਤੌਰ 'ਤੇ ਸਮਝ ਜਾਂਦੇ ਹੋ ਕਿ ਕਾਲੀਆਂ ਕੀੜੀਆਂ ਦਾ ਆਉਣਾ ਤੁਹਾਡੇ ਜੀਵਨ ਵਿੱਚ ਬਦਲਾਵ ਲਈ ਹੈ, ਤਾਂ ਉਹਨਾਂ ਦੇ ਸਵਾਗਤ ਲਈ ਆਟਾ ਪਾਉਣਾ ਸ਼ੁਰੂ ਕਰ ਦਿਓ। ਜਦੋਂ ਤੁਹਾਡੇ ਇਸ਼ਟ ਦੇਵ ਨੂੰ ਪਤਾ ਲੱਗ ਜਾਵੇਗਾ ਕਿ ਕਿਸ ਸੰਕੇਤ ਤੁਹਾਡੇ ਤੱਕ ਪਹੁੰਚ ਗਿਆ ਹੈ, ਤਾਂ ਕੀੜੀਆਂ ਆਪਣੇ ਆਪ ਹੀ ਵਾਪਸ ਚਲੀਆਂ ਜਾਣਗੀਆਂ। ਨੰਬਰ 10, ਜੇਕਰ ਕੀੜੀਆਂ ਉੱਤਰ ਜਾਂ ਦੱਖਣ ਦਿਸ਼ਾ ਤੋਂ ਆ ਰਹੀਆਂ ਹਨ ਤਾਂ ਉਸ ਨੂੰ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਉਹ ਪੱਛਮ ਦਿਸ਼ਾ ਤੋਂ ਆਉਂਦੀਆਂ ਹਨ ਤਾਂ ਤੁਹਾਨੂੰ ਕਿਸੇ ਯਾਤਰਾ ਦਾ ਕਰਨ ਦਾ ਮੌਕਾ ਮਿਲ ਸਕਦਾ ਹੈ। ਨੰਬਰ 11, ਜੇਕਰ ਕੀੜੀਆਂ ਪੂਰਬ ਦਿਸ਼ਾ ਤੋਂ ਨਿਕਲਦੀਆਂ ਹਨ ਤਾਂ ਇਸ ਨੂੰ ਅਸ਼ੁਭ ਮੰਨਿਆ ਜਾਂਦਾ ਹੈ। ਇਹ ਘਰ ਵਿੱਚ ਕੋਈ ਵੀ ਨਕਾਰਾਤਮਕ ਖਬਰ ਵੀ ਲੈ ਕੇ ਆ ਸਕਦੀਆਂ ਹਨ। ਨੰਬਰ 12, ਜੇਕਰ ਛੱਤ ਤੋਂ ਕੀੜੀਆਂ ਬਾਹਰ ਆ ਰਹੀਆਂ ਹਨ ਤਾਂ ਇਹ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਤੁਹਾਨੂੰ ਵਿੱਤੀ ਲਾਭ ਵੀ ਹੋਵੇਗਾ। ਕੀੜੀਆਂ ਦੀ ਮਹੱਤਤਾ ਇਸ ਕਹਾਣੀ ਰਾਹੀਂ ਤੁਹਾਨੂੰ ਦੱਸਦੇ ਹਾਂ ਕਿ ਜਿਸ ਨੂੰ ਸੁਣ ਕੇ ਤੁਸੀਂ ਬਹੁਤ ਹੈਰਾਨ ਰਹਿ ਜਾਵੋਗੇ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਵਿਅਕਤੀ ਸੀ ਜੋ ਬਹੁਤ ਹੀ ਜ਼ਿਆਦਾ ਗਰੀਬ ਸੀ। ਉਸ ਨੂੰ ਖਾਣ ਲਈ ਭੋਜਨ ਵੀ ਨਸੀਬ ਨਹੀਂ ਹੁੰਦਾ ਸੀ। ਉਹਨਾਂ ਦੇ ਘਰ ਦਾਣੇ ਵੀ ਨਹੀਂ ਸੀ। ਲੋਕ ਉਸ ਨੂੰ ਖਾਣ ਲਈ ਭੋਜਨ ਦਿੰਦੇ ਸਨ। ਉਸ ਵਿਅਕਤੀ ਦੀ ਪਤਨੀ ਅਤੇ ਬੱਚੇ ਭੁੱਖੇ ਅਤੇ ਨੰਗੇ ਘੁੰਮਦੇ ਰਹਿੰਦੇ ਸਨ। ਜੇਕਰ ਕਿਸੇ ਨੂੰ ਉਹਨਾਂ 'ਤੇ ਤਰਸ ਆ ਜਾਂਦਾ ਤਾਂ ਉਹਨਾਂ ਨੂੰ ਕੱਪੜੇ, ਖਾਣ ਲਈ ਭੋਜਨ ਤੇ ਪੀਣ ਲਈ ਪਾਣੀ ਦਿੰਦੇ ਸੀ ਅਤੇ ਫਿਰ ਉਹਨਾਂ ਦੇ ਘਰ ਦੇ ਖਰਚਿਆਂ ਦਾ ਪ੍ਰਬੰਧ ਹੁੰਦਾ ਸੀ, ਨਹੀਂ ਤਾਂ ਉਹ ਭੁੱਖੇ ਹੀ ਸੌਂ ਜਾਂਦੇ ਸਨ। ਉਹਨਾਂ ਦੇ ਘਰ ਵਿੱਚ ਇੰਨੀ ਭਿਆਨਕ ਗਰੀਬੀ ਸੀ ਕਿ ਰੱਬ ਗਰੀਬੀ ਕਿਸੇ ਨੂੰ ਵੀ ਨਾ ਦੇਵੇ। ਜੋ ਲੋਕ ਗਰੀਬ ਹੁੰਦੇ ਹਨ, ਜੋ ਗਰੀਬੀ ਵਿੱਚ ਲੰਘ ਰਹੇ ਹੁੰਦੇ ਹਨ, ਉਹ ਜਾਣ ਸਕਦੇ ਹਨ ਕਿ ਗਰੀਬੀ ਕੀ ਚੀਜ਼ ਹੁੰਦੀ ਹੈ। ਪਰ ਇੰਨੀ ਭਿਆਨਕ ਗਰੀਬੀ ਵਿੱਚ ਵੀ ਉਸ ਇਨਸਾਨ ਨੇ ਕਦੇ ਵੀ ਹਿੰਮਤ ਨਹੀਂ ਹਾਰੀ। ਉਹ ਸਾਰਾ ਦਿਨ ਇੱਥੇ ਉੱਥੇ ਭੀਖ ਮੰਗਦਾ ਰਹਿੰਦਾ ਸੀ ਅਤੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦਾ ਸੀ। ਜਿਨ੍ਹਾਂ ਨੂੰ ਵੀ ਤਰਸ ਆ ਜਾਂਦਾ, ਉਹ ਕੁਝ ਖਾਣ ਪੀਣ ਨੂੰ ਦਿੰਦੇ ਸੀ। ਜਿਨ੍ਹਾਂ ਨੂੰ ਉਹਨਾਂ 'ਤੇ ਦਇਆ ਨਹੀਂ ਆਉਂਦੀ ਸੀ, ਉਹ ਉਹਨਾਂ ਨੂੰ ਨਫ਼ਰਤ ਨਾਲ ਦੁਤਕਾਰ ਦਿੰਦੇ ਸਨ। ਉਹਨਾਂ ਲੋਕਾਂ ਦੀ ਜ਼ਿੰਦਗੀ ਇੰਨੀ ਭਿਆਨਕ ਗਰੀਬੀ ਵਿੱਚ ਬਤੀਤ ਹੋ ਰਹੀ ਸੀ ਕਿ ਕੁਝ ਖਾਣ ਨੂੰ ਨਹੀਂ ਸੀ, ਪਹਿਨਣ ਨੂੰ ਕੱਪੜੇ, ਪੈਰਾਂ ਵਿੱਚ ਚੱਪਲਾਂ ਨਹੀਂ ਸੀ, ਪਰ ਫਿਰ ਵੀ ਉਹ ਆਪਣੀ ਜ਼ਿੰਦਗੀ ਜੀ ਰਹੇ ਸਨ। ਦੋ ਛੋਟੇ ਬੱਚੇ ਅਤੇ ਦੋਨੋਂ ਪਤੀ ਪਤਨੀ ਅਜੇ ਵੀ ਗਰੀਬੀ ਵਿੱਚ ਜਿੰਦਾ ਸਨ। ਪਰ ਉਸ ਵਿਅਕਤੀ ਦਾ ਬਚਪਨ ਤੋਂ ਹੀ ਇੱਕ ਬਹੁਤ ਵੱਡਾ ਨਿਯਮ ਸੀ। ਜਦੋਂ ਵੀ ਉਹ ਖਾਂਦਾ ਸੀ ਤਾਂ ਉਹ ਆਪਣੇ ਖਾਣੇ ਵਿੱਚ ਕੁਝ ਕੱਢ ਕੇ ਪਹਿਲਾਂ ਕੀੜੀਆਂ ਨੂੰ ਪਾਉਂਦਾ ਸੀ ਅਤੇ ਫਿਰ ਉਹ ਖੁਦ ਖਾਂਦਾ ਸੀ। ਬਚਪਨ ਤੋਂ ਉਸਦਾ ਇਹ ਨਿਯਮ ਸੀ। ਦੋ ਬੁਰਕੀਆਂ ਵਿੱਚੋਂ ਇੱਕ ਬੁਰਕੀ ਕੀੜੀ ਨੂੰ ਸੁੱਟਦਾ ਸੀ ਭੋਰ ਕੇ, ਇੱਕ ਟੁਕੜਾ ਉਹ ਖੁਦ ਖਾ ਲੈਂਦਾ ਸੀ। ਉਸਦੀ ਇਸ ਭਾਵਨਾ ਨੂੰ ਵੇਖ ਕੇ ਕੀੜੀਆਂ ਨੇ ਉਸ ਵਿਅਕਤੀ ਨੂੰ ਕਈ ਵਾਰ ਅਜਿਹੇ ਅਸ਼ੁਭ ਸੰਕੇਤ ਦਿੱਤੇ ਤਾਂ ਜੋ ਉਸ ਦੀ ਗਰੀਬੀ ਖਤਮ ਹੋ ਜਾਵੇ। ਪਰ ਉਹ ਮਾਸੂਮ ਅਨਪੜ੍ਹ ਵਿਅਕਤੀ ਕੀੜੀਆਂ ਦਾ ਸੁਨੇਹਾ ਨਹੀਂ ਸਮਝ ਸਕਿਆ। ਕੀੜੀਆਂ ਉਸ ਨੂੰ ਸੁਨੇਹਾ ਦੇ ਰਹੀਆਂ ਹਨ। ਉਹ ਕੀੜੀਆਂ ਦਾ ਕੋਈ ਵੀ ਸੰਦੇਸ਼ ਨਹੀਂ ਸਮਝ ਸਕਿਆ ਤੇ ਉਹ ਗਰੀਬੀ ਵਿੱਚ ਆਪਣੀ ਜ਼ਿੰਦਗੀ ਜਿਉਂਦਾ ਰਿਹਾ। ਕੀੜੀਆਂ ਕਿਸੇ ਵਿਅਕਤੀ ਨਾਲ ਗੱਲ ਨਹੀਂ ਕਰ ਸਕਦੀਆਂ ਸੀ, ਪਰ ਉਹ ਕੀੜੀਆਂ ਵਿਅਕਤੀ ਨੂੰ ਜ਼ਰੂਰ ਰੋਜ਼ ਸ਼ੁਭ ਸੰਕੇਤ ਦਿੰਦੀਆਂ ਸਨ। ਹੁਣ ਇੱਕ ਦਿਨ ਉਹ ਵਿਅਕਤੀ ਭੀਖ ਮੰਗਣ ਲੱਗ ਪਿਆ ਤੇ ਉਹ ਸੜਕ 'ਤੇ ਭੀਖ ਮੰਗਦਾ ਹੋਇਆ ਜਾਂਦਾ ਹੈ। ਰਸਤਾ ਬਹੁਤ ਲੰਬਾ ਸੀ। ਅੱਗੇ ਵਧਦੇ ਹੋਏ ਉਹ ਵਿਅਕਤੀ ਇੱਕ ਸੰਨਿਆਸੀ ਬਾਬੇ ਨੂੰ ਵੇਖਦਾ ਹੈ। ਫਿਰ ਉਹ ਵਿਅਕਤੀ ਉਸ ਸੰਨਿਆਸੀ ਬਾਬੇ ਦੇ ਕੋਲ ਜਾ ਕੇ ਬਹਿ ਜਾਂਦਾ ਹੈ। ਸੰਨਿਆਸੀ ਬਾਬਾ ਉਸ ਵਿਅਕਤੀ ਨੂੰ ਕਹਿਣ ਲੱਗਦਾ ਹੈ ਕਿ ਤੁਸੀਂ ਬਹੁਤ ਦੂਰੋਂ ਆਏ ਹੋ, ਤੁਹਾਨੂੰ ਪਿਆਸ ਲੱਗ ਰਹੀ ਹੋਵੇਗੀ, ਤੁਸੀਂ ਥੋੜ੍ਹਾ ਜਿਹਾ ਪਾਣੀ ਪੀ ਲਓ, ਥੋੜ੍ਹੀ ਦੇਰ ਆਰਾਮ ਕਰੋ ਤੇ ਉਸ ਤੋਂ ਬਾਅਦ ਤੁਸੀਂ ਇੱਥੋਂ ਜਾ ਸਕਦੇ ਹੋ। ਇੰਝ ਲੱਗਦਾ ਹੈ ਕਿ ਤੁਸੀਂ ਬਹੁਤ ਜ਼ਿਆਦਾ ਥੱਕੇ ਹੋਏ ਹੋ। ਫਿਰ ਉਹ ਵਿਅਕਤੀ ਬਾਬਾ ਜੀ ਨੂੰ ਕਹਿਣ ਲੱਗਦਾ, ਬਾਬਾ ਜੀ, ਮੇਰੀ ਜ਼ਿੰਦਗੀ ਵਿੱਚ ਆਰਾਮ ਕਿੱਥੇ? ਮੇਰੇ ਦੋ ਬੱਚੇ ਹਨ, ਮੇਰੀ ਇੱਕ ਪਤਨੀ ਹੈ, ਉਹ ਮੇਰਾ ਇੰਤਜ਼ਾਰ ਕਰ ਰਹੇ ਹੋਣਗੇ, ਇਸ ਲਈ ਮੇਰੇ ਕੋਲ ਇੱਥੇ ਰੁਕਣ ਦਾ, ਆਰਾਮ ਕਰਨ ਦਾ ਸਮਾਂ ਬਿਲਕੁਲ ਵੀ ਨਹੀਂ ਹੈ। ਪਰ ਫਿਰ ਵੀ ਸੰਨਿਆਸੀ ਕਹਿੰਦਾ, ਠੀਕ ਹੈ, ਤੁਸੀਂ ਆਰਾਮ ਨਾ ਕਰੋ, ਪਰ ਥੋੜ੍ਹੀ ਦੇਰ ਰੁਕੋ, ਪਾਣੀ ਤਾਂ ਪੀ ਲਵੋ। ਪਾਣੀ ਪੀਣ ਨਾਲ ਤੁਹਾਨੂੰ ਕੁਝ ਹਿੰਮਤ ਮਿਲੇਗੀ, ਕੁਝ ਰਾਹਤ ਮਿਲੇਗੀ, ਤੁਹਾਡਾ ਮਨ ਸ਼ਾਂਤ ਹੋਵੇਗਾ।
ਉਹ ਵਿਅਕਤੀ ਕੁਝ ਦੇਰ ਲਈ ਰੁਕਦਾ ਹੈ ਤੇ ਥੋੜ੍ਹੀ ਦੇਰ ਬਾਅਦ ਪਾਣੀ ਪੀ ਕੇ ਉਹ ਸੰਨਿਆਸੀ ਉਸ ਵਿਅਕਤੀ ਨੂੰ ਪੁੱਛਦਾ ਹੈ ਕਿ ਤੁਸੀਂ ਕੀ ਕੰਮ ਕਰਦੇ ਹੋ? ਵਿਅਕਤੀ ਕਹਿੰਦਾ ਕਿ ਬਾਬਾ ਜੀ, ਮੈਂ ਭੀਖ ਮੰਗਦਾ ਹਾਂ, ਭੀਖ ਮੰਗ ਕੇ ਹੀ ਆਪਣੇ ਬੱਚਿਆਂ ਦੀ ਦੇਖਭਾਲ ਕਰਦਾ ਹਾਂ। ਫਿਰ ਸੰਨਿਆਸੀ ਉਸ ਵਿਅਕਤੀ ਨੂੰ ਕਹਿੰਦਾ ਕਿ ਤੁਸੀਂ ਮੈਨੂੰ ਆਪਣਾ ਹੱਥ ਵਿਖਾਓ। ਫਿਰ ਉਹ ਵਿਅਕਤੀ ਸੰਨਿਆਸੀ ਬਾਬੇ ਨੂੰ ਆਪਣੇ ਹੱਥ ਦੀਆਂ ਰੇਖਾਵਾਂ ਦਿਖਾਉਂਦਾ ਹੈ। ਹੱਥਾਂ 'ਤੇ ਰੇਖਾਵਾਂ ਦੇਖ ਕੇ ਸੰਨਿਆਸੀ ਬਾਬਾ ਉਸ ਵਿਅਕਤੀ ਨੂੰ ਕਹਿਣ ਲੱਗ ਪੈਂਦਾ ਹੈ ਕਿ ਤੂੰ ਬਹੁਤ ਅਮੀਰ ਵਿਅਕਤੀ ਹੈ, ਤੇਰੀ ਕਿਸਮਤ ਵਿੱਚ ਬਹੁਤ ਦੌਲਤ ਹੈ ਤੇ ਫਿਰ ਤੂੰ ਭੀਖ ਮੰਗ ਰਿਹਾ ਹੈ। ਤਾਂ ਉਹ ਵਿਅਕਤੀ ਉਸ ਬਾਬਾ ਦੀਆਂ ਗੱਲਾਂ 'ਤੇ ਹੱਸਣ ਲੱਗਾ ਤੇ ਉਹ ਕਹਿੰਦਾ ਕਿ ਬਾਬਾ ਜੀ, ਮੈਨੂੰ ਸ਼ਾਮ ਨੂੰ ਖਾਣਾ ਮਿਲ ਜਾਵੇ ਤਾਂ ਰਾਤ ਦੀ ਕੋਈ ਉਮੀਦ ਨਹੀਂ ਕਿ ਮੈਂ ਸਵੇਰੇ ਵੀ ਆਪਣੀ ਪਤਨੀ ਅਤੇ ਬੱਚਿਆਂ ਨੂੰ ਖਵਾ ਸਕਾਂਗਾ ਜਾਂ ਨਹੀਂ। ਜੇ ਮੈਨੂੰ ਸਵੇਰੇ ਖਾਣਾ ਮਿਲ ਜਾਂਦਾ ਹੈ ਤਾਂ ਮੈਨੂੰ ਰਾਤ ਦੀ ਕੋਈ ਉਮੀਦ ਨਹੀਂ ਹੁੰਦੀ ਕਿ ਖਾਣਾ ਮਿਲੇਗਾ ਜਾਂ ਨਹੀਂ, ਅਤੇ ਤੂੰ ਕਹਿ ਰਿਹਾ ਹੈ ਕਿ ਮੈਂ ਬਹੁਤ ਅਮੀਰ ਵਿਅਕਤੀ ਹਾਂ, ਮੇਰੀ ਕਿਸਮਤ ਵਿੱਚ ਬਹੁਤ ਦੌਲਤ ਹੈ, ਇਹ ਕਿਵੇਂ ਸੰਭਵ ਹੋ ਸਕਦਾ ਹੈ? ਸੰਨਿਆਸੀ ਬਾਬਾ ਉਸ ਵਿਅਕਤੀ ਦੀਆਂ ਗੱਲਾਂ 'ਤੇ ਵਿਸ਼ਵਾਸ ਨਹੀਂ ਕਰਦਾ। ਤਾਂ ਸੰਨਿਆਸੀ ਬਾਬਾ ਉਸ ਵਿਅਕਤੀ ਨੂੰ ਕਹਿਣ ਲੱਗਾ ਕਿ ਤੂੰ ਝੂਠ ਬੋਲ ਰਿਹਾ ਹੈ, ਤੇਰੇ ਹੱਥਾਂ ਦੀਆਂ ਰੇਖਾਵਾਂ ਸਾਫ਼ ਦੱਸ ਰਹੀਆਂ ਹਨ ਕਿ ਤੂੰ ਬਹੁਤ ਜ਼ਿਆਦਾ ਅਮੀਰ ਵਿਅਕਤੀ ਹੈ, ਤੇਰੇ ਕੋਲ ਬਹੁਤ ਦੌਲਤ ਹੈ। ਪਰ ਉਹ ਵਿਅਕਤੀ ਸਾਫ਼ ਇਨਕਾਰ ਕਰ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਸੰਨਿਆਸੀ ਬਾਬਾ, ਤੂੰ ਮੇਰਾ ਮਜ਼ਾਕ ਉਡਾ ਰਿਹਾ ਹੈ, ਤੂੰ ਮੇਰੀ ਗਰੀਬੀ ਦਾ ਮਜ਼ਾਕ ਉਡਾ ਰਿਹਾ ਹੈ। ਤਾਂ ਸੰਨਿਆਸੀ ਬਾਬਾ ਆਪਣੀ ਜਗ੍ਹਾ ਤੋਂ ਖੜ੍ਹਾ ਹੋ ਕੇ ਉਸ ਵਿਅਕਤੀ ਨੂੰ ਕਹਿੰਦਾ ਹੈ ਕਿ ਮੈਂ ਝੂਠ ਬੋਲ ਰਿਹਾ ਹਾਂ ਜਾਂ ਤੂੰ ਝੂਠ ਬੋਲ ਰਿਹਾ ਹੈ, ਤਾਂ ਉਦੋਂ ਹੀ ਸਾਬਤ ਹੋ ਸਕਦਾ ਹੈ ਤੇ ਜਦੋਂ ਮੈਂ ਤੁਹਾਡੇ ਘਰ ਆਵਾਂਗਾ। ਤਾਂ ਸੰਨਿਆਸੀ ਬਾਬਾ ਉਸ ਨਾਲ ਉਸਦੇ ਘਰ ਲਈ ਰਵਾਨਾ ਹੋ ਜਾਂਦਾ ਹੈ। ਹੁਣ ਜਦੋਂ ਬਾਬਾ ਉਸਦੇ ਘਰ ਪਹੁੰਚਦਾ ਹੈ ਤਾਂ ਉਹ ਵੇਖਦਾ ਹੈ ਕਿ ਇੱਕ ਛੋਟਾ ਜਿਹਾ ਟੁੱਟਿਆ ਹੋਇਆ ਮਿੱਟੀ ਦਾ ਘਰ, ਉਸ ਦੇ ਉੱਪਰ ਕੋਈ ਛੱਤ ਨਹੀਂ, ਉਸ ਉੱਤੇ ਕੋਈ ਘਾਹ ਤੂੜੀ ਨਹੀਂ। ਫਿਰ ਸੰਨਿਆਸੀ ਬਾਬਾ ਉਸ ਵਿਅਕਤੀ ਦੀ ਪਤਨੀ ਅਤੇ ਬੱਚਿਆਂ ਨੂੰ ਮਿਲਦਾ ਹੈ ਅਤੇ ਉਹਨਾਂ ਦੇ ਹਾਲਾਤ ਵੇਖ ਕੇ ਵੀ ਸੰਨਿਆਸੀ ਬਾਬਾ ਸੋਚ ਵਿੱਚ ਪੈ ਜਾਂਦਾ ਹੈ ਕਿ ਉਹਨਾਂ ਦੇ ਸਰੀਰ 'ਤੇ ਤਾਂ ਕੋਈ ਵੀ ਕੱਪੜਾ ਵੀ ਨਹੀਂ ਸੀ, ਉਹ ਤਾਂ ਭੁੱਖੇ ਪਿਆਸੇ ਸਨ, ਪੈਰਾਂ ਵਿੱਚ ਚੱਪਲਾਂ ਨਹੀਂ ਸਨ, ਉਹ ਇੱਧਰ ਉੱਧਰ ਭਟਕ ਰਹੇ ਸਨ। ਇਸ ਤੋਂ ਬਾਅਦ ਉਹ ਕਹਿੰਦਾ ਕਿ ਮੈਨੂੰ ਆਪਣਾ ਹੱਥ ਦੁਬਾਰਾ ਦਿਖਾਓ। ਉਹ ਵਿਅਕਤੀ ਸੰਨਿਆਸੀ ਬਾਬਾ ਨੂੰ ਦੁਬਾਰਾ ਆਪਣਾ ਹੱਥ ਦਿਖਾਉਂਦਾ ਹੈ ਅਤੇ ਸੰਨਿਆਸੀ ਬਾਬਾ ਇਸ ਨੂੰ ਬਹੁਤ ਧਿਆਨ ਨਾਲ ਵੇਖਦਾ ਹੈ। ਉਹ ਬਾਰ-ਬਾਰ ਹੱਥਾਂ ਦੀਆਂ ਰੇਖਾਵਾਂ ਨੂੰ ਵੇਖਦਾ ਅਤੇ ਆਪਣੇ ਮਨ ਵਿੱਚ ਕੁਝ ਬੁੜਬੁੜਾਉਂਦਾ ਹੈ। ਉਸ ਤੋਂ ਬਾਅਦ ਉਹ ਦੁਬਾਰਾ ਹੱਥਾਂ ਨੂੰ ਧਿਆਨ ਨਾਲ ਵੇਖਦਾ ਹੈ। ਗੱਲਬਾਤ ਕਾਫੀ ਦੇਰ ਤੱਕ ਜਾਰੀ ਰਹਿੰਦੀ ਹੈ ਤੇ ਕਾਫੀ ਸਮੇਂ ਬਾਅਦ ਸੰਨਿਆਸੀ ਬਾਬਾ ਨੇ ਉਸ ਵਿਅਕਤੀ ਨੂੰ ਕਿਹਾ ਕਿ ਹੁਣ ਤੱਕ ਤੁਹਾਡੇ ਕੋਲ ਕੋਈ ਦੌਲਤ ਨਹੀਂ ਸੀ, ਪਰ ਹੁਣ ਕੁਝ ਪਲਾਂ ਵਿੱਚ, ਕੁਝ ਦਿਨਾਂ ਵਿੱਚ ਤੁਹਾਡੇ ਕੋਲ ਜ਼ਰੂਰ ਬਹੁਤ ਜ਼ਿਆਦਾ ਦੌਲਤ ਹੋਵੇਗੀ। ਤਾਂ ਸੰਨਿਆਸੀ ਬਾਬੇ ਨੇ ਉਸ ਵਿਅਕਤੀ ਨੂੰ ਕਿਹਾ ਕਿ ਹੁਣ ਜਦੋਂ ਵੀ ਤੁਹਾਡੇ ਘਰੋਂ ਬਹੁਤ ਸਾਰੀਆਂ ਕੀੜੀਆਂ ਨਿਕਲਣ ਤਾਂ ਇਸ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਅਤੇ ਕੀੜੀਆਂ ਕਿਸ ਦਿਸ਼ਾ ਵਿੱਚ ਜਾ ਰਹੀਆਂ ਹਨ। ਜੇਕਰ ਕੀੜੀਆਂ ਆਪਣਾ ਘਰ ਪੂਰਬ ਦਿਸ਼ਾ ਵਿੱਚ ਛੱਡਦੀਆਂ ਹਨ ਤਾਂ ਇਹ ਬਹੁਤ ਅਸ਼ੁਭ ਹੁੰਦਾ ਹੈ ਤੇ ਜੇਕਰ ਕੀੜੀਆਂ ਪੂਰਬ ਦਿਸ਼ਾ ਤੋਂ ਤੁਹਾਡੇ ਘਰ ਵਿੱਚ ਆਉਂਦੀਆਂ ਹਨ ਤਾਂ ਇਸ ਨੂੰ ਬਹੁਤ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਤਾਂ ਸੰਨਿਆਸੀ ਬਾਬਾ ਉਸ ਵਿਅਕਤੀ ਨੂੰ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਦੱਸਦਾ ਹੈ ਜੋ ਅਸੀਂ ਤੁਹਾਨੂੰ 12 ਸ਼ੁਭ ਅਤੇ ਅਸ਼ੁਭ ਸੰਕੇਤ ਦੱਸੇ ਹਨ, ਉਹ ਸੰਨਿਆਸੀ ਬਾਬੇ ਨੇ ਨਹੀਂ ਦੱਸੇ ਸਨ। ਸੰਨਿਆਸੀ ਉਸ ਆਦਮੀ ਨੂੰ ਸਾਰੇ ਦੱਸਦਾ ਹੈ ਅਤੇ ਉੱਥੇ ਸੰਨਿਆਸੀ ਬਾਬਾ ਆਪਣੀ ਝੌਂਪੜੀ ਵੀ ਜਾਂਦਾ ਹੈ। ਕੁਝ ਦਿਨਾਂ ਬਾਅਦ ਬਹੁਤ ਸਾਰੀਆਂ ਕੀੜੀਆਂ ਉਸ ਵਿਅਕਤੀ ਦੇ ਘਰ ਆਂਡੇ ਲੈ ਕੇ ਆਉਂਦੀਆਂ ਹਨ। ਉਹ ਸੰਨਿਆਸੀ ਬਾਬਾ ਕੋਲ ਜਾਂਦਾ ਹੈ ਤਾਂ ਫਿਰ ਉਹ ਸੰਨਿਆਸੀ ਬਾਬਾ ਨੂੰ ਉਸ ਵਿਅਕਤੀ ਨੂੰ ਕਹਿੰਦਾ ਹੈ ਕਿ ਤੁਹਾਨੂੰ ਉਸ ਜਗ੍ਹਾ ਦਾ ਧਿਆਨ ਰੱਖਣਾ ਚਾਹੀਦਾ ਹੈ ਜਿੱਥੇ ਕੀੜੀਆਂ ਆ ਕੇ ਆਪਣੇ ਆਂਡੇ ਦੇ ਰਹੀਆਂ ਹਨ, ਉਹ ਜਗ੍ਹਾ ਨੂੰ ਨਿਸ਼ਾਨ ਬੰਦ ਕਰੋ। ਉਹ ਜਗ੍ਹਾ ਨੂੰ ਨਿਸ਼ਾਨ ਬੰਦ ਕਰਦਾ ਹੈ ਜਿੱਥੋਂ ਕੀੜੀਆਂ ਆਂਡੇ ਲੈ ਕੇ ਆ ਰਹੀਆਂ ਸਨ। ਉਹ ਵਿਅਕਤੀ ਸੰਨਿਆਸੀ ਬਾਬੇ ਨੂੰ ਕਹਿੰਦਾ ਕਿ ਬਾਬਾ, ਹੁਣ ਮੈਨੂੰ ਦੱਸੋ ਕਿ ਮੈਨੂੰ ਅੱਗੇ ਕੀ ਕਰਨਾ ਹੈ। ਤਾਂ ਫਿਰ ਸੰਨਿਆਸੀ ਬਾਬਾ ਕਹਿੰਦਾ ਕਿ ਉਸ ਜਗ੍ਹਾ ਨੂੰ ਤੁਸੀਂ ਖੋਦਣਾ ਸ਼ੁਰੂ ਕਰੋ ਜਿੱਥੇ ਕੀੜੀਆਂ ਆਪਣੇ ਆਂਡੇ ਲਿਆ ਕੇ ਰੱਖ ਰਹੀਆਂ ਹਨ। ਉਹ ਵਿਅਕਤੀ ਆ ਕੇ ਉਸ ਜਗ੍ਹਾ ਨੂੰ ਖੋਦਣਾ ਸ਼ੁਰੂ ਕਰ ਦਿੰਦਾ ਹੈ। ਉਸ ਵਿਅਕਤੀ ਨੂੰ ਉੱਥੋਂ ਬਹੁਤ ਸਾਰਾ ਪੈਸਾ ਮਿਲਦਾ ਹੈ, ਸੋਨਾ ਮਿਲਦਾ ਹੈ ਤੇ ਉਸ ਵਿਅਕਤੀ ਦੀ ਗਰੀਬੀ ਖਤਮ ਹੋ ਜਾਂਦੀ ਹੈ। ਹੁਣ ਉਹ ਪੈਸੇ ਨੂੰ ਕੱਢ ਕੇ ਬਾਜ਼ਾਰ ਵਿੱਚ ਵੇਚ ਦਿੰਦਾ ਹੈ ਤੇ ਉਸ ਦੀ ਗਰੀਬੀ ਬਿਲਕੁਲ ਚਲੀ ਜਾਂਦੀ ਹੈ, ਬਹੁਤ ਜ਼ਿਆਦਾ ਅਮੀਰ ਹੋ ਜਾਂਦਾ ਹੈ। ਇਸੇ ਤਰ੍ਹਾਂ ਉਹ ਸੰਨਿਆਸੀ ਬਾਬਾ ਉਸ ਵਿਅਕਤੀ ਨੂੰ ਇੱਕ ਹੋਰ ਗੱਲ ਦੱਸਦਾ ਹੈ ਕਿ ਜੇਕਰ ਲਾਲ ਕੀੜੀਆਂ ਤੁਹਾਡੇ ਘਰ ਆਂਡੇ ਲੈ ਕੇ ਆਉਂਦੀਆਂ ਹਨ ਤਾਂ ਇਹ ਬਹੁਤ ਹੀ ਅਸ਼ਲੀਲ ਗੁਣ ਹੁੰਦਾ ਹੈ। ਜਦੋਂ ਵੀ ਕੋਈ ਲਾਲ ਕੀੜੀਆਂ ਤੁਹਾਡੇ ਘਰ ਆਂਡੇ ਲੈ ਕੇ ਆਉਂਦੀਆਂ ਹਨ ਤਾਂ ਉਸ ਘਰ ਵਿੱਚ ਰਹਿਣ ਵਾਲੇ ਲੋਕਾਂ ਨੂੰ ਸਵਰਗੀ ਸੁਚੇਤ ਹੋ ਜਾਣਾ ਚਾਹੀਦਾ ਹੈ, ਕਿਉਂਕਿ ਅਜਿਹੀ ਸਥਿਤੀ ਵਿੱਚ ਤੁਹਾਡੇ ਜਾਂ ਤੁਹਾਡੇ ਪਰਿਵਾਰ ਦਾ ਕੋਈ ਵੱਡੀ ਮੁਸੀਬਤ ਜ਼ਰੂਰ ਹੋਣ ਵਾਲੀ ਹੈ, ਜਿਸ ਵਿੱਚ ਪੈਸੇ ਦਾ ਨੁਕਸਾਨ ਵੀ ਹੋ ਸਕਦਾ ਹੈ। ਉਸ ਵਿਅਕਤੀ ਦੀ ਗਰੀਬੀ ਦਾ ਨਾਮੋ ਨਿਸ਼ਾਨ ਮਿਟ ਜਾਂਦਾ ਹੈ। ਧਰਮਾਂ ਵਿੱਚ ਇਹ ਵੀ ਲਿਖਿਆ ਗਿਆ ਕਿ ਕੀੜੀਆਂ ਲੋਕਾਂ ਨੂੰ ਪਰਚੇ ਤੋਂ ਵੀ ਮੁਕਤ ਕਰਦੀਆਂ ਹਨ। ਕੋਈ ਵੀ ਇਸ ਤੋਂ ਇਨਕਾਰ ਨਹੀਂ ਕਰ ਸਕਦਾ, ਭਾਵੇਂ ਉਹ ਪੁਜਾਰੀ ਹੋਵੇ, ਸਾਧੂ ਸੰਨਿਆਸੀ ਹੋਵੇ ਜਾਂ ਫਿਰ ਪੰਡਤ ਜਾਂ ਆਚਾਰ, ਕੋਈ ਵੀ ਇਸ ਤੋਂ ਇਨਕਾਰ ਨਹੀਂ ਕਰ ਸਕਦਾ ਕਿ ਕੀੜੀਆਂ ਹਰ ਵਿਅਕਤੀ ਨੂੰ ਕਰਜ਼ੇ ਤੋਂ ਮੁਕਤ ਕਰ ਦਿੰਦੀਆਂ ਹਨ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ।